ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿੱਦਾਂ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਵਧੀਆ ਵਾਂ। ਮੈਂ ਤੁਹਾਡੀ ਮੀਨਾਕਸ਼ੀ ਰਾਜਪੂਤ ਤੁਹਾਡਾ ਸਾਰਿਆਂ ਦਾ ਚੈਨਲ ਦੇ ਵਿੱਚ, ਵੀਡੀਓਜ਼ ਦੇ ਵਿੱਚ ਸਵਾਗਤ ਕਰਦੀ ਹਾਂ। ਤੇ ਅੱਜ ਗੱਲਬਾਤ ਕਰਨ ਜਾ ਰਹੇ ਹਾਂ ਅਸੀਂ ਖਾਸ ਵਿਸ਼ੇ ਤੇ, ਜਿਹੜੇ ਯੂਟਿਊਬਰਸ, ਨਿਊ ਯੂਟਿਊਬਰਸ ਹੈ, ਨਿਊ ਆਪਣਾ ਚੈਨਲ ਬਣਾਉਂਦੇ ਆ ਨਾ, ਉਹਨਾਂ ਨੂੰ ਮਤਲਬ ਗਾਈਡਲਾਈਨ ਦੇਣ ਵਾਸਤੇ ਅੱਜ ਮੈਂ ਵੀਡੀਓ ਬਣਾਈ ਹੈ, because ਬਹੁਤ ਸਾਰੇ ਕਮੈਂਟਸ ਆ ਰਹੇ ਸੀ ਵੀ ਸਾਨੂੰ ਥੋੜ੍ਹਾ ਜਿਹਾ ਦੱਸੋ, ਤੇ ਜੇ ਮੈਂ ਕੁਝ ਸਿੱਖਿਆ ਤਾਂ ਮੈਂ ਜ਼ਰੂਰ ਉਹ ਸ਼ੇਅਰ ਕਰੂੰਗੀ। ਤੇ ਸਭ ਤੋਂ ਪਹਿਲੇ ਟਿਪਸ ਜਿਹੜੀ ਮੈਂ ਤੁਹਾਨੂੰ ਦਊਂਗੀ ਉਹ ਇਹ ਕਿ ਵੀ ਸਾਨੂੰ ਜਦੋਂ ਚੈਨਲ ਬਣਾ ਲੈਣਾ ਨਾ, ਤਾਂ ਵੀਡੀਓਜ਼ ਆਪਣੀਆਂ ਰੈਗੂਲਰ ਰੱਖਣੀਆਂ, ਸੌਰੀ, ਰੈਗੂਲਰ ਰੱਖਣੀਆਂ ਤੇ ਟਾਈਮਿੰਗ ਵੀ ਉਹਨਾਂ ਦੀ ਫਿਕਸ ਰੱਖਣੀ ਹੈ। ਜਿੱਦਾਂ ਸਵੇਰੇ ਵੀਡੀਓਜ਼ ਪਾਈਆਂ ਤੇ ਦੁਪਹਿਰੀ ਪਾਈਆਂ ਤਾਂ ਰਾਤ ਨੂੰ ਪਾਈਆਂ, ਹੈ ਨਾ, ਤਿੰਨ ਟਾਈਮ ਹੁੰਦੇ ਆ ਵੀਡੀਓਜ਼ ਪਾਉਣ ਦੇ। ਤੇ ਟਾਈਮਿੰਗ ਮਤਲਬ ਇਹ ਸਵੇਰੇ, ਦੁਪਹਿਰ, ਸ਼ਾਮ ਤਾਂ ਹੋ ਗਿਆ। ਟਾਈਮ ਜਿਹੜੀ ਇਹਨਾਂ ਦੀ ਹੈ ਥੋੜ੍ਹੀ ਇੱਦਾਂ ਦੀ ਹੁੰਦੀ ਵੀ ਜਿਸ ਟਾਈਮ ਤੁਸੀਂ ਆਪਣੇ ਮਾਈਂਡ 'ਚ ਸੋਚ ਸਕਦੇ ਆ, ਜਿਸ ਟਾਈਮ ਲੋਕੀ ਫ੍ਰੀ ਹੁੰਦੇ ਆ। ਜਿੱਦਾਂ ਸਵੇਰੇ ਅਰਲੀ ਮਾਰਨਿੰਗ ਸਾਰੇ ਲੋਕ ਜੋ ਵੀ ਹੈਗੇ ਆ ਨਾ, ਸਵੇਰੇ ਉੱਠਣ ਤੋਂ ਪਹਿਲਾਂ ਫੋਨ ਨੂੰ ਅੱਜ ਕੱਲ੍ਹ ਦੇਖਦੇ ਹੀ ਆ 10-15 ਮਿੰਟ, ਅੱਧਾ ਘੰਟਾ, ਹੈ ਨਾ। ਉਸ ਟਾਈਮ ਤੁਸੀਂ ਵੀਡੀਓ ਅਪਲੋਡ ਕਰ ਸਕਦੇ ਆ। ਦੁਪਹਿਰ ਨੂੰ ਜਿਸ ਟਾਈਮ ਫ੍ਰੀ ਹੁੰਦੇ, ਲੰਚ ਟਾਈਮ ਹੁੰਦਾ ਸਾਰਿਆਂ ਦਾ, ਉਸ ਟਾਈਮ ਫ੍ਰੀ ਕਰ ਸਕਦੇ ਆ। ਤੇ ਸ਼ਾਮ ਨੂੰ 5 ਵਜੇ ਤੋਂ ਬਾਅਦ, 5, 5:15, 5:30 ਤੁਸੀਂ ਵੀਡੀਓਜ਼ ਅਪਲੋਡ ਕਰ ਸਕਦੇ ਆ, ਠੀਕ ਹੈ। ਇਹ ਤਾਂ ਹੋ ਗਿਆ ਵੀਡੀਓ ਅਪਲੋਡ ਕਰਨ ਬਾਰੇ ਤੇ ਟਾਈਮਿੰਗ, ਹੈ ਨਾ। ਸੈਕਿੰਡ ਹੈਗਾ ਵੀ ਤੁਸੀਂ ਰੈਗੂਲਰ ਆਪਣੀ ਵੀਡੀਓਜ਼ ਪਾਣੀਆਂ ਹੀ ਪਾਣੀਆਂ, ਮਤਲਬ ਰੋਜ਼ ਦੀਆਂ ਤੁਸੀਂ ਜਿੰਨੀਆਂ ਵੀਡੀਓ ਸੋਚੀਆਂ ਨਾ ਵੀ ਅਸੀਂ 4 ਪਾ ਰਹੇ ਹਾਂ, 6 ਪਾ ਰਹੇ ਹਾਂ, ਹੈ ਨਾ, ਪਾਣੀਆਂ ਹੀ ਆ। ਇਹਦਾ ਕੋਈ ਲਿਮਿਟ ਤਾਂ ਹੈ ਨਹੀਂ ਹੈ ਵੈਸੇ ਵੀਡੀਓਜ਼ ਪਾਉਣ ਦੀ, ਪਰ ਚਲੋ ਤੁਸੀਂ 4 ਜਾਂ 6 ਵੀਡੀਓਜ਼ ਤਾਂ ਪਾਓ ਹੀ ਪਾਓ। ਤੇ ਥਰਡ ਇਹ ਹੈ ਵੀ ਜੇ ਤੁਸੀਂ ਸਟਾਰਟਿੰਗ ਕੀਤਾ ਚੈਨਲ, ਤਾਂ ਸਭ ਤੋਂ ਪਹਿਲਾਂ ਸ਼ਾਰਟਸ 'ਚ ਪਾਓ ਤੁਸੀਂ ਵੀਡੀਓ, ਹੈ ਨਾ। ਜੇ ਤੁਹਾਡੀਆਂ ਸ਼ਾਰਟਸ ਰੈਗੂਲਰ ਹੋਣ ਲੱਗ ਗਈਆਂ, ਤੁਸੀਂ ਫਿਰ ਵਲੋਗਿੰਗ ਵੀ ਕਰ ਸਕਦੇ ਆ। ਤਾਂ ਛੋਟੇ ਮੋਟੇ ਟੌਪਿਕ ਜਿੱਦਾਂ ਕਿਚਨ ਦਾ ਲੈ ਲਓ ਜਾਂ ਕੁਛ ਹੋਰ ਲੈ ਲਓ, ਉਹ 'ਤੇ ਵੀ ਵੀਡੀਓ ਅਪਲੋਡ ਕਰ ਸਕਦੇ ਆ, ਹੈ ਨਾ। ਤੇ ਸਟਾਰਟਿੰਗ ਤੁਹਾਨੂੰ ਆਪਣੀ ਸ਼ਾਰਟਸ ਵੀਡੀਓਜ਼ ਤੋਂ ਹੀ ਕਰਨੀ ਆ, ਉੱਥੇ ਚੰਗੇ ਵਿਊ ਆ ਜਾਂਦੇ ਆ, ਸਬਸਕ੍ਰਾਈਬਰ ਵੀ ਮਿਲ ਜਾਂਦੇ ਆ। ਤੇ ਜਦੋਂ ਤੁਸੀਂ ਥੋੜ੍ਹਾ ਹੋ ਜਾਓਗੇ ਅਪ, ਤਾਂ ਫਿਰ ਤੁਸੀਂ ਆਪਣਾ ਵਲੋਗਿੰਗ ਵਗੈਰਾ ਜਾਂ ਵੱਡੀਆਂ ਵੀਡੀਓਜ਼ ਹੁੰਦੀਆਂ ਨਾ ਨਾਰਮਲੀ, ਉਹ ਬਣਾ ਸਕਦੇ ਆ। ਤੇ ਥਰਡ ਗੱਲ ਹੈਗੀ ਆ ਵੀ ਅਸੀਂ ਕਿਸ ਟੌਪਿਕ 'ਤੇ ਵੀਡੀਓ ਪਾਈਏ ਜਾਂ ਕਿੱਦਾਂ ਪਾਈਏ, ਹੈ ਨਾ। ਤੇ ਜੋ ਜੋ ਮੈਂ ਸਿੱਖਿਆ ਉਹਦੇ ਅਕੋਰਡਿੰਗ ਤੁਸੀਂ ਇੱਕ ਟੌਪਿਕ ਰੱਖੋ ਆਪਣਾ ਵੀਡੀਓਜ਼ ਪਾਉਣ ਲਈ, ਹੈ ਨਾ। ਵੀ ਜੇ ਤੁਸੀਂ ਟਰੂ ਲਾਈਨ ਜਾਂ ਚੰਗੀ ਸਿੱਖਿਆ ਵਾਲੀਆਂ ਵੀਡੀਓਜ਼ ਪਾ ਰਹੇ, ਮੋਟੀਵੇਸ਼ਨਲ, ਤਾਂ ਉਸੇ 'ਤੇ ਪਾਓ। ਜੇ ਕਿਚਨ ਦੇ ਟੌਪਿਕ 'ਤੇ ਪਾ ਰਹੇ ਤਾਂ ਕਿਚਨ ਦੀਆਂ ਪਾਓ, ਜਾਂ ਕਰਾਫਟਿੰਗ ਪਾ ਰਹੇ ਆ ਤਾਂ ਕਰਾਫਟਿੰਗ ਪਾਓ। ਮਤਲਬ ਜਿਸ ਟੌਪਿਕ 'ਤੇ ਤੁਸੀਂ ਸ਼ੁਰੂ ਕੀਤਾ, ਉਸ ਨੂੰ ਜਿਸ ਨੂੰ ਤੁਸੀਂ ਅੱਗੇ ਲੈ ਕੇ ਚੱਲ ਸਕਦੇ ਆ, ਜਿਸ 'ਤੇ ਤੁਹਾਨੂੰ ਸਮਝ ਹੈਗੀ ਆ, ਉਸੇ 'ਤੇ ਪਾਓ। ਜੇ ਮਿਕਸ ਐਂਡ ਮੈਚ ਕਰਕੇ ਪਾਉਂਗੇ ਤਾਂ ਫਿਰ ਤੁਹਾਡੇ ਸਬਸਕ੍ਰਾਈਬਰ ਘੱਟ ਆਉਣਗੇ ਤੇ ਵਿਊਵਰਸ ਫਿਰ ਆਪਣੇ ਆਪ ਵਿਊ ਘੱਟ ਹੋ ਜਾਂਦੇ ਆ, ਹੈ ਨਾ। ਤੁਸੀਂ ਇੱਕ ਟੌਪਿਕ ਨੂੰ ਲੈ ਕੇ ਚੱਲੋ ਤੇ ਤੁਹਾਡਾ ਬਹੁਤ ਵਧੀਆ ਚੈਨਲ ਚੱਲ ਸਕਦਾ, ਹੈ ਨਾ, ਜੇ ਅਸੀਂ ਇਹ ਤਰੀਕਿਆਂ ਦੇ ਨਾਲ ਚੱਲੀਏ ਤਾਂ। ਟਾਈਮ ਤਾਂ ਹਰੇਕ ਚੀਜ਼ ਨੂੰ ਲੱਗਦਾ ਤੇ ਉਹ ਲੱਗੇਗਾ ਹੀ, ਬਾਕੀ ਤੁਸੀਂ ਇਹ ਕਰਨਾ ਤਾਂ ਪੈਂਦਾ ਹੀ, ਤਪੱਸਿਆ ਹੁੰਦੀ ਇੱਕ ਤਰ੍ਹਾਂ ਦੀ।
ਤੇ ਬਹੁਤ ਸਾਰੇ ਵਿਊਅਰਸ ਜਿਹੜੇ ਨਾ, ਜਿਹੜਾ ਖਾਸ ਸਵਾਲ ਹੈ ਵੀ ਬਹੁਤ ਸਾਰੇ ਪੁੱਛਦੇ ਵੀ ਲਾਈਵ ਕਦੋਂ ਮਿਲਦਾ, ਹਨਾ। ਤੇ ਜਦੋਂ ਤੁਹਾਡੇ 50 ਸਬਸਕ੍ਰਾਈਬਰ, ਮਤਲਬ 50 ਸਬਸਕ੍ਰਾਈਬਰ ਤੁਸੀਂ ਗੇਨ ਕਰ ਲੈਣੇ ਨਾ, ਫਿਰ ਤੁਹਾਡਾ ਸਬਸਕ੍ਰਾਈਬਰ ਦਾ ਮੋਡ ਵੀ ਓਪਨ ਹੋ ਜਾਣਾ, ਫਿਰ ਵੈਰੀਫਿਕੇਸ਼ਨ ਹੋਣੀ ਹੈ। ਤੁਸੀਂ ਆਪਣਾ ਵੈਰੀਫਿਕੇਸ਼ਨ ਕਰਕੇ, ਆਪਣਾ ਨੰਬਰ ਜੋ ਜੀਮੇਲ ਹੁੰਦੀ ਹੈ ਉਹ ਪਾ ਕੇ ਆਪਣੀ ਵੈਰੀਫਿਕੇਸ਼ਨ ਕਰਕੇ ਫਿਰ ਤੁਹਾਡੀ ਲਾਈਵ ਖੁੱਲ ਜਾਣੀ ਹੈ। ਤੁਸੀਂ ਲਾਈਵ ਸਟ੍ਰੀਮ ਕਰਕੇ ਮਤਲਬ ਵਿਊਵਰਸ ਵੀ ਗੇਨ ਕਰ ਸਕਦੇ ਆ ਤੇ ਵਿਊਜ਼ ਵੀ ਆ ਜਾਂਦੇ ਉੱਤੇ। ਜੋ ਟਾਈਮਿੰਗ ਹੁੰਦੀ ਹੈ ਨਾ ਆਵਰਸ, ਉਹ ਵੀ ਪੂਰੇ ਹੋ ਜਾਂਦੇ ਘੰਟੇ, ਹਨਾ, ਜਲਦੀ। ਤੇ ਉੱਤੇ ਇਹ ਗੱਲਬਾਤ ਸੋਹਣੇ ਤਰੀਕੇ ਨਾਲ ਕਰਨੀ ਹੁੰਦੀ ਹੈ। ਤੇ ਦੂਸਰੀ ਗੱਲ ਇਹ ਹੈ, ਲਾਈਵ ਦੇ ਵਿੱਚ ਟਾਈਮ ਦੇਣਾ ਬਹੁਤ ਜ਼ਰੂਰੀ ਹੁੰਦਾ। ਲਾਈਵ ਦੇ ਵਿੱਚ ਇਹ ਨਹੀਂ ਆ ਵੀ ਤੁਸੀਂ ਲਾਈਵ ਲਗਾ ਕੇ ਆਪ ਇੱਧਰ ਉੱਧਰ ਘੁੰਮਦੇ ਰਹੇ, ਉਹ ਲਾਈਵ ਨਹੀਂ ਹੁੰਦੀ ਆ। ਲਾਈਵ ਹੁੰਦਾ ਵੀ ਤੁਸੀਂ ਉਹਨਾਂ ਦੀ ਗੱਲਾਂ ਸੁਣੋ, ਸੁਣਨਾ ਤਾਂ ਮਤਲਬ ਪੜ੍ਹਨਾ, ਸੁਣਨ ਤੋਂ ਮਤਲਬ ਹੈ ਨਾ ਵੀ ਉਹਨਾਂ ਦੇ ਕਮੈਂਟਸ ਪੜ੍ਹ ਕੇ ਤੁਸੀਂ ਉਹਨਾਂ ਦੇ ਜਵਾਬ ਦਿਓ, ਗੱਲਬਾਤ ਕਰੋ, ਹੈ ਨਾ। ਫਿਰ ਇੱਕ ਅਟੈਚਮੈਂਟ ਜਿਹੀ ਹੋ ਜਾਂਦੀ ਹੈ, ਹੈ ਨਾ। ਤੇ ਇਸ ਤਰ੍ਹਾਂ ਤੁਹਾਡੇ ਵਿਊ ਆਉਂਦੇ ਆ ਲਾਈਵ ਦੇ ਵਿੱਚ। ਤੇ ਇਹ ਵੀ ਬਹੁਤ ਵਧੀਆ ਤਰੀਕਾ ਲਾਈਵ ਦਾ, ਮਤਲਬ ਵਿਊਵਰਸ ਜਾਂ ਸਬਸਕ੍ਰਾਈਬਰ ਗੇਨ ਕਰਨ ਵਾਸਤੇ। ਤੇ ਤੁਸੀਂ ਇਹ ਵੀ ਕੰਮ ਕਰ ਸਕਦੇ ਆ, ਪਰ ਇਹ ਤੁਹਾਨੂੰ 50 ਸਬਸਕ੍ਰਾਈਬਰ ਤੋਂ ਬਾਅਦ ਹੀ ਮਿਲੇਗਾ, ਹਨਾ। ਤੇ ਬਾਕੀ ਅੱਜ ਇੰਨੀ ਕੁ ਜਾਣਕਾਰੀ, ਫਿਰ ਨਈ ਵੀਡੀਓ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਵਾਂਗੀ। Thank you for watching.